ਮਾਵਾਂ ਸਿਰ ਪਲੋਸ ਰਹੀਆਂ ਸੀ, ਭੈਣਾਂ ਦੁਆਵਾਂ ਦੇ ਰਹੀਆਂ ਸੀ ਤੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਇਹ ਪਿਆਰ ਦਾ ਕਿਸੇ ਕਰੰਸੀ 'ਚ, ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਵੀਰੋ। ਆ ਜਿਹੜੇ ਫੁੱਲ ਨੇ, ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ। ਇਹ ਇਹ ਮਿਲਦੇ ਨਹੀਂ, ਇਹ ਇਹ ਆਸਾਨੀ ਨਾਲ ਨਹੀਂ ਮਿਲਦੇ। ਆ ਪਿਆਰ ਦੇ ਫੁੱਲ ਇਹ ਆਸਾਨੀ ਨਾਲ ਨਹੀਂ ਮਿਲਦੇ। ਤੁਸੀਂ ਦੂਜੇ ਲੀਡਰਾਂ ਦਾ ਹਾਲ ਦੇਖ ਲਓ, ਉਹ ਅੱਗੇ ਅੱਗੇ, ਲੋਕ ਡਾਂਗਾ ਛਿੱਤਰ ਲੈ ਕੇ ਪਿੱਛੇ ਪਿੱਛੇ। ਇਹ ਹਾਲਤ ਹੈ ਉਹਨਾਂ ਦੀਆਂ ਕਰਤੂਤਾਂ ਕਰਕੇ। ਉਹਨਾਂ ਨੇ ਗਰੀਬਾਂ ਨਾਲ ਧੱਕੇ ਕੀਤੇ ਆ, ਗਰੀਬਾਂ ਦੇ ਜਵਾਕਾਂ ਦੇ ਮੂੰਹ ਚੋਂ ਰੋਟੀ ਖੋ ਖੋਹੀ ਹੈ, ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਾਈ ਹੈ, ਤਾਂ ਕਰਕੇ ਉਹਨਾਂ ਨੂੰ ਨਤੀਜੇ ਭੁਗਤਣੇ ਪੈ ਰਹੇ ਆ। ਅੱਜ ਇੱਥੇ ਮੈਂ ਜਦੋਂ ਆਇਆ, ਆ ਗੱਡੀ ਦਾ ਹਾਲ ਦੇਖ ਲਓ। ਸਾਨੂੰ ਹਰ ਜਗ੍ਹਾ ਤੇ, ਇਸ ਤੋਂ ਬਾਅਦ ਮੈਂ ਫਗਵਾੜੇ ਜਾਊਂਗਾ, ਬੰਗੇ ਜਾਊਂਗਾ, ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਣੀ। ਮੈਨੂੰ ਹਰੇਕ ਹਰ ਰੋਜ਼ ਘੱਟੋ ਘੱਟ ਚਾਰ ਪੰਜ ਥਾਂ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਕੱਢ ਕੇ ਆਪਣੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ। ਇੰਨਾ ਪਿਆਰ ਦੇ ਰਹੇ ਤੁਸੀਂ। ਮੈਂ ਹਰੇਕ ਸਟੇਜ ਤੇ ਹਰੇਕ ਥਾਂ ਮੈਂ ਪੰਦਰਾਂ ਤੋਂ ਵੀਹ ਸਕਿੰਟ ਲੋਕਾਂ ਨੂੰ ਦੇ ਦੇਣਾ ਹੁੰਨਾ ਕਿ ਤੁਸੀਂ ਆਪਣੀ ਭੜਾਸ ਕੱਢ ਲਓ, ਨਾਰਾ ਲਾ ਲਓ, ਚੀਕ ਮਾਰ ਲਓ, ਕਿਉਂਕਿ ਤਿੰਨ ਚਾਰ ਪੀੜ੍ਹੀਆਂ ਦੀ ਭੜਾਸ ਇਕੱਠੀ ਹੋਈ ਪਈ ਹੈ। ਲਓ ਹੁਣ ਤੁਹਾਡੇ ਵੀਹ ਸਕਿੰਟ, ਤੁਹਾਡਾ ਸਮੇਂ ਸ਼ੁਰੂ ਹੋਤਾ ਹੈ ਅਬ।
Subscribe to One India channel and never miss an update.